ਲੋਕਾਂ 'ਚ ਇੱਕ ਖੁਸ਼ੀ ਸੀ ਕਿ ਜਿਹੜਾ ਇਹ ਸਾਨੂੰ ਇੰਨੇ ਮਹਿੰਗੇ ਭਾਅ ਦਾ ਰੇਤਾ ਮਿਲਦਾ, ਵੀ ਇੱਥੇ ਉਹਨਾਂ ਨੇ 5.5 ਕਿਹਾ ਸੀ, ਪਰ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਤੋਂ ਉਹਨਾਂ ਦਾ ਖਰਚਾ ਪਾ ਕੇ 10 10.5 ਰੁਪਏ ਪੈਣਾ ਸੀ ਇਹ ਰੇਤਾ। ਕੁਛ ਕੁ ਸਾਡੇ ਪਿੰਡ ਦੇ ਵੀ ਲੈ ਕੇ ਗਏ, ਪਰ ਉਹ ਰੇਤਾ ਇੰਨਾ ਮਾੜਾ ਸੀ ਕਿ ਮਿਸਤਰੀਆਂ ਨੇ ਜਵਾਬ ਦੇ ਦਿੱਤਾ ਕਿ ਇਹ ਰੇਤਾ ਲੱਗਣ ਯੋਗ ਨਹੀਂ ਹੈਗਾ। ਪਰ ਉਹ ਤੋਂ ਹੁਣ ਥੋੜੇ ਦਿਨ ਪਹਿਲਾਂ ਇੱਥੇ ਬਿਲਕੁਲ ਆ ਦੇਖ ਲਓ ਤੁਸੀਂ ਵੀ ਨਾ ਰੇਤਾ ਦਿਖਦਾ, ਨਾ ਕੋਈ ਉਰੇ ਬੰਦਾ ਦਿਖਦਾ। ਰੇਤਾ ਵੇਚਣ ਵਾਲੇ ਪਤਾ ਨਹੀਂ ਕਿੱਥੇ ਚਲੇ ਗਏ ਤੇ ਰੇਤਾ ਪਤਾ ਨਹੀਂ ਕਿੱਥੇ ਚਲੇ ਗਿਆ। ਕਿ ਇਹ ਨਾ ਪਬਲਿਸਿਟੀ ਚਾਹੁੰਦੇ ਹਰ ਗੱਲ ਤੋਂ। ਜਦੋਂ ਪਬਲਿਸਿਟੀ ਹੋਣ ਤੇ ਬਾਅਦ ਇਹਨਾਂ ਦਾ ਪ੍ਰੋਜੈਕਟ ਫੇਲ ਹੋ ਜਾਂਦਾ, ਫਿਰ ਇਹ ਯੂ ਟਰਨ ਲੈਂਦੇ। ਇਹਦੇ ਚ ਸ਼ਾਇਦ ਯੂ ਟਰਨ ਵੀ ਨਹੀਂ ਲਿਆ ਗਿਆ। ਲੋਕਾਂ ਲਈ ਲਾਗੂ ਕੀਤੀਆਂ ਸੀ, ਸਾਰੀਆਂ ਫੇਲ ਸਾਬਤ ਹੋਈਆਂ। ਉਹਦਾ ਕਿਸੇ ਬੰਦੇ ਨੂੰ ਕੋਈ ਫਾਇਦਾ ਨਹੀਂ ਮਿਲ ਰਿਹਾ। ਇਹ ਰੇਤੇ ਦੀ ਪਾਲਿਸੀ ਜੇਕਰ ਇਹਨਾਂ ਨੇ ਬਣਾਈ ਸੀ ਤਾਂ ਸਰਕਾਰ ਚਾਹੁੰਦੀ ਤਾਂ ਇਸ ਦਾ ਪਹਿਲਾਂ ਟੈਸਟਿੰਗ ਹੁੰਦੀ ਵੀ ਇਹ ਰੇਤਾ ਲੱਗਣ ਯੋਗ ਵੀ ਹੈ। ਅਗਰ ਕੋਈ ਪਿੰਡ ਵਾਲਾ ਨਾ ਨਦੀ ਚੋਂ ਵਿਚਾਰਾ ਰੇੜੇ ਤੇ ਵੀ ਰੇਤਾ ਲਿਆਵੇ ਤਾਂ ਉਹਨੂੰ ਫੜ ਕੇ ਪਰਚਾ ਦਿੰਦੇ ਇਹ ਵੀ ਅੰਦਰ ਦੋ ਇਹਨਾਂ ਨੂੰ ਚੱਕ ਕੇ।
ਪੰਜਾਬ 'ਚ aam aadmi party ਦੀ ਸਰਕਾਰ ਬਣਨ ਤੋਂ ਪਹਿਲਾਂ ਤੇ ਸਰਕਾਰ ਬਣਨ ਤੋਂ ਬਾਅਦ ਕਈ ਸਾਰੇ ਵੱਡੇ ਦਾਅਵੇ ਕੀਤੇ ਗਏ। ਉਹਨਾਂ ਦਾਅਵਿਆਂ ਦੇ ਵਿੱਚੋਂ ਸਭ ਤੋਂ ਵੱਡਾ ਦਾਅਵਾ ਸੀ ਮਾਈਨਿੰਗ ਨੂੰ ਲੈ ਕੇ ਰੈਵਨਿਊ ਇਕੱਠਾ ਕਰਨ ਦਾ ਦਾਅਵਾ। ਸਰਕਾਰ ਬਣਨ ਤੋਂ ਪਹਿਲਾਂ aam aadmi party ਦੇ ਸੰਯੋਜਕ ਅਰਵਿੰਦ ਕੇਜਰੀਵਾਲ ਵੱਲੋਂ ਸਿੱਧੇ ਤੌਰ ਤੇ ਦਾਅਵਾ ਕੀਤਾ ਗਿਆ ਕਿ ਸਾਡੀ ਸਰਕਾਰ ਬਣੀ ਤਾਂ 50,000 ਕਰੋੜ ਰੁਪਏ ਦਾ ਰੈਵਨਿਊ ਅਸੀਂ ਇਕੱਲੀ ਮਾਈਨਿੰਗ ਤੋਂ ਇਕੱਠਾ ਕਰਾਂਗੇ। ਨਾਲ ਨਾਲ ਸਰਕਾਰ ਜਦੋਂ ਬਣੀ ਤਾਂ ਉਸ ਤੋਂ ਬਾਅਦ ਇੱਕ ਦਾਅਵਾ ਕੀਤਾ ਗਿਆ ਕਿ ਅਸੀਂ ਲੋਕਾਂ ਨੂੰ ਸਸਤੇ ਭਾਅ ਦੇ ਉੱਤੇ ਰੇਤਾ ਮੁਹੱਈਆ ਕਰਾਵਾਂਗੇ। ਨਾ ਤਾਂ 50,000 ਕਰੋੜ ਰੁਪਏ ਮਾਈਨਿੰਗ ਤੋਂ ਇਕੱਠਾ ਹੋ ਪਾਇਆ ਤੇ ਨਾ ਹੀ ਲੋਕਾਂ ਨੂੰ ਸਸਤਾ ਰੇਤਾ ਮੁਹੱਈਆ ਕਰਾਇਆ ਗਿਆ। ਸਸਤਾ ਰੇਤਾ ਮੁਹੱਈਆ ਕਰਾਉਣ ਦੇ ਲਈ ਇੱਕ ਕਦਮ ਸਰਕਾਰ ਵੱਲੋਂ ਚੱਕਿਆ ਗਿਆ, ਜਿਹੜਾ ਕਿ ਮੋਹਾਲੀ ਨਿਊ ਚੰਡੀਗੜ੍ਹ ਤੋਂ ਸ਼ੁਰੂ ਕੀਤਾ ਗਿਆ। ਇਸ ਦੇ ਵਿੱਚ ਸਰਕਾਰੀ ਰੇਤ ਦੇ ਡੰਪ ਬਣਾਏ ਗਏ, ਜਿਹਦੇ ਉੱਤੇ ਦਾਅਵਾ ਕੀਤਾ ਗਿਆ ਕਿ 28 ਰੁਪਏ ਪ੍ਰਤੀ ਫੁੱਟ ਜਿਹੜਾ ਰੇਤਾ ਉਸ ਲੋਕਾਂ ਨੂੰ ਮਿਲੇਗਾ ਤੇ ਲੋਕ ਡੰਪ ਦੇ ਉੱਤੋਂ ਆ ਕੇ ਖੁਦ ਆਪਣੀਆਂ ਟਰੈਕਟਰ ਟਰਾਲੀਆਂ ਜਾਂ ਫਿਰ ਟਿੱਪਰ ਭਰ ਕੇ ਲਿਜਾ ਸਕਣਗੇ। ਲੋਕਾਂ ਨੂੰ ਜਿਹੜਾ ਬਲੈਕ ਦੇ ਵਿੱਚ ਰੇਤਾ ਮਿਲਦਾ ਉਹਦੇ ਤੋਂ ਨਿਜਾਤ ਮਿਲੇਗੀ। ਤਸਵੀਰਾਂ ਉਸੇ ਡੰਪ ਦੀਆਂ ਦਿਖਾ ਦਿੰਨੇ ਆ, ਜਿਹੜਾ ਕਿ ਕਰੀਬ-ਕਰੀਬ 1.5 ਸਾਲ ਹੋ ਗਿਆ ਪਹਿਲਾਂ ਬਣਿਆ ਸੀ ਤੇ ਹੁਣ ਇਹ ਲਗਭਗ ਖਾਲੀ ਹੋ ਚੁੱਕਿਆ। ਇੱਥੇ ਹੁਣ ਪੂਰਾ ਜਿਹੜਾ ਕੰਮ ਜਿਹੜਾ ਸਰਕਾਰ ਨੇ ਤਾਮਝਾਮ ਸ਼ੁਰੂ ਕੀਤਾ ਸੀ ਉਹ ਬੰਦ ਹੋ ਚੁੱਕਿਆ। ਉਸ ਸਮੇਂ ਦੇ ਜਿਹੜੇ ਮਾਈਨਿੰਗ ਮਿਨਿਸਟਰ ਸੀ ਹਰਜੋਤ ਬੈਂਸ, ਉਹ ਇੱਥੇ ਪਹੁੰਚੇ ਸੀ। ਇਸੇ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਪਿੱਛੇ ਰੇਤ ਦੇ ਵੱਡੇ ਵੱਡੇ ਡੰਪ ਸੀਗੇ ਤੇ ਅੱਗੇ ਉਹ ਬੈਠੇ ਹੋਏ ਸੀ ਤੇ ਦਾਅਵਾ ਕਰ ਰਹੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਅਸੀਂ ਸਸਤੇ ਰੇਟਾਂ ਦੇ ਉੱਤੇ ਰੇਤਾ ਮੁਹੱਈਆ ਕਰਾਵਾਂਗੇ। ਹਾਲਾਂਕਿ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਲੀਗਲ ਮਾਈਨਿੰਗ ਬੰਦ ਕਰ ਦਿੱਤੀ ਗਈ ਸੀ, ਹਾਈ ਕੋਰਟ ਦੇ ਆਦੇਸ਼ ਸਨ ਤੇ ਦਾਅਵਾ ਕੀਤਾ ਗਿਆ ਸੀ ਕਿ ਜਦੋਂ ਮਾਈਨਿੰਗ ਸ਼ੁਰੂ ਹੋਏਗੀ ਦੁਬਾਰਾ, ਜਦੋਂ ਹਾਈ ਕੋਰਟ ਦਾ ਬੈਨ ਜਿਹੜਾ ਹਟ ਜਾਏਗਾ, ਰੋਕ ਹਟ ਜਾਏਗੀ, ਤਾਂ ਉਸ ਤੋਂ ਬਾਅਦ 16 ਰੁਪਏ ਪ੍ਰਤੀ ਫੁੱਟ ਅਸੀਂ ਰੇਤਾ ਲੋਕਾਂ ਨੂੰ ਦੇਵਾਂਗੇ। ਲੇਕਿਨ ਨਾ ਤਾਂ 28 ਰੁਪਏ ਪ੍ਰਤੀ ਫੁੱਟ ਰੇਤਾ ਮਿਲਿਆ ਤੇ ਨਾ ਹੀ 16 ਰੁਪਏ, ਤੇ ਅੱਜ 35 ਰੁਪਏ, 40 ਰੁਪਏ, ਕਈ ਜਗ੍ਹਾ ਤੇ 40 ਰੁਪਏ ਤੋਂ ਉੱਪਰ ਤੱਕ ਦਾ ਰੇਤਾ ਲੋਕਾਂ ਨੂੰ ਮਿਲ ਰਿਹਾ ਤੇ ਜਿਹੜੀ ਇਹ ਪਾਲਿਸੀ ਸੀਗੀ, ਜਿਹੜੀ ਇਹ ਪੂਰਾ ਤਾਮਝਾਮ ਸੀਗਾ, ਇਹ ਫੇਲ ਹੋ ਚੁੱਕਿਆ ਬੁਰੀ ਤਰੀਕੇ ਨਾਲ। ਇਹ ਤਾਮਝਾਮ ਜਿਹੜਾ ਇਹ ਨਵਾਂ ਜਿਹੜਾ ਆਈਡੀਆ ਸਰਕਾਰ ਦਾ ਫੇਲ ਹੋਣ ਦੇ ਬਹੁਤ ਸਾਰੇ ਕਾਰਨ ਸੀਗੇ, ਕਿਉਂਕਿ ਰੇਤਾ ਸਰਕਾਰ ਕੋਲੇ ਉਸ ਪੱਧਰ ਤੇ ਹੈ ਨਹੀਂ ਤੇ ਜਿਹੜੇ ਬਲੈਕ ਮਿਲਰ ਨੇ, ਜਿਹੜੇ ਬਲੈਕ ਦੇ ਵਿੱਚ ਰੇਤਾ ਲਗਾਤਾਰ ਵੇਚਦੇ ਨੇ, ਉਹ ਐਡੇ ਸਰਗਰਮ ਨੇ ਕਿ ਉਹ ਇੱਥੇ ਸ਼ਾਇਦ ਵੇਚਣ ਵੀ ਨਾ ਦੇਣ। ਸਾਡੇ ਨਾਲ ਇੱਥੋਂ ਦੇ ਲੋਕ, ਇਸ ਏਰੀਏ ਦੇ ਪੂਰੇ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਕਿ ਥੋੜਾ ਦਰਦ ਰੱਖਦੇ ਆ ਇਹਨਾਂ ਚੀਜ਼ਾਂ ਨਾਲ ਕਿ ਲੋਕਾਂ ਨੂੰ ਸਸਤਾ ਰੇਤਾ ਮਿਲਣਾ ਚਾਹੀਦਾ। ਹਾਲਾਂਕਿ ਇਹ ਕਿਹਾ ਵੀ ਗਿਆ ਸੀ ਕਿ ਇੱਥੇ ਟਿੱਪਰ ਹੋਣਗੇ, ਟਰੈਕਟਰ ਟਰਾਲੀਆਂ ਹੋਣਗੇ, ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ ਲੋਕਾਂ ਨੂੰ। ਨਾ ਰੁਜ਼ਗਾਰ ਮਿਲਿਆ ਤੇ ਨਾ ਰੇਤਾ ਮਿਲਿਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਨੇਕ ਸਿੰਘ ਹੈ ਜੀ।
ਹਰਨੇਕ ਸਿੰਘ ਜੀ, ਤੁਸੀਂ ਇਸ ਏਰੀਏ ਦੇ ਕਿੱਥੋਂ ਦੇ?
ਮੇਰਾ ਪਿੰਡ ਨਾਲੇ ਹੈ ਜੀ, ਤੱਕੀਪੁਰ।
ਅੱਛਾ, ਜਦੋਂ ਸ਼ੁਰੂ ਕੀਤਾ ਸੀ ਇੱਥੇ ਤਾਮਝਾਮ ਪੂਰਾ ਇਹ ਬਣਾਇਆ ਗਿਆ ਸੀਗਾ ਡੰਪ, ਤਾਂ ਉਦੋਂ ਤੁਸੀਂ ਦੇਖਿਆ ਸੀਗਾ ਕੀ ਆਲਮ ਸੀਗਾ ਉੱਥੇ?
ਬਿਲਕੁਲ, ਉਦੋਂ ਲੋਕਾਂ 'ਚ ਇੱਕ ਖੁਸ਼ੀ ਸੀ ਕਿ ਜਿਹੜਾ ਇਹ ਸਾਨੂੰ ਇੰਨੇ ਮਹਿੰਗੇ ਭਾਅ ਦਾ ਰੇਤਾ ਮਿਲਦਾ ਵੀ ਇੱਥੇ ਉਹਨਾਂ ਨੇ 5.5 ਕਿਹਾ ਸੀ, ਪਰ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਤੋਂ ਉਹਨਾਂ ਦਾ ਖਰਚਾ ਪਾ ਕੇ 10 10.5 ਰੁਪਏ ਪੈਣਾ ਸੀ ਇਹ ਰੇਤਾ। ਕੁਛ ਕੁ ਸਾਡੇ ਪਿੰਡ ਦੇ ਵੀ ਲੈ ਕੇ ਗਏ, ਪਰ ਉਹ ਰੇਤਾ ਇੰਨਾ ਮਾੜਾ ਸੀ ਕਿ ਮਿਸਤਰੀਆਂ ਨੇ ਜਵਾਬ ਦੇ ਦਿੱਤਾ ਕਿ ਇਹ ਰੇਤਾ ਲੱਗਣ ਯੋਗ ਨਹੀਂ ਹੈਗਾ। ਤੇ ਉਹ ਤੋਂ ਬਾਅਦ ਇਹ ਐਵੇਂ ਹੀ ਸਾਲ ਪਿਆ ਰਿਹਾ ਰੇਤਾ, ਬਹੁਤ ਬੜੇ ਬੜੇ ਇੱਥੇ ਢੇਰ ਸੀ, ਉਹਤੇ ਤੇ ਖੱਬਲ ਵੀ ਜੰਮ ਗਏ ਸੀ। ਪਰ ਉਹ ਤੋਂ ਹੁਣ ਥੋੜੇ ਦਿਨ ਪਹਿਲਾਂ ਇੱਥੇ ਬਿਲਕੁਲ ਆ ਦੇਖ ਲਓ ਤੁਸੀਂ ਵੀ ਨਾ ਰੇਤਾ ਦਿਖਦਾ, ਨਾ ਕੋਈ ਉਰੇ ਬੰਦਾ ਦਿਖਦਾ, ਵੀ ਰੇਤਾ ਵੇਚਣ ਵਾਲੇ ਪਤਾ ਨਹੀਂ ਕਿੱਥੇ ਚਲੇ ਗਏ ਤੇ ਰੇਤਾ ਪਤਾ ਨਹੀਂ ਕਿੱਥੇ ਚਲੇ ਗਿਆ। ਜਦੋਂ ਸਰਕਾਰ ਕੋਈ ਵੀ ਪਾਲਿਸੀ
ਰੇਤਾ ਤਾਂ ਸਰਕਾਰੀ ਸੀਗਾ ਨਾ, ਰੇਤਾ ਤਾਂ ਸਰਕਾਰ ਨੇ ਚੁਕਾਇਆ ਹੋਣਾ ਜੇ ਚੁਕਾਇਆ ਹੋਣਾ।
ਸਰਕਾਰ ਨੇ ਵੀ ਕਿਸੇ ਇੱਕ ਨੂੰ ਥੋੜੀ ਚੁਕਾਤਾ ਜਾਊਗਾ, ਤਾਂ ਲੋਕਾਂ ਵਾਸਤੇ ਸੀਗਾ, ਉਹ ਆਮ ਲੋਕਾਂ ਲਈ ਬਣਾਇਆ ਸੀਗਾ ਨਾ। ਉਹ ਆਏ ਥੋੜੀ ਵੀ ਤੁਸੀਂ ਕਿਸੇ ਬਿਲਡਰ ਨੂੰ ਚੁਕਾ ਦਿਓ ਇੱਕ ਨੂੰ। ਜੇ ਤੁਸੀਂ ਇੱਕ ਬਿਲਡਰ ਨੂੰ ਚੁਕਾਇਆ ਤਾਂ ਇਹਦਾ ਮਤਲਬ ਤੁਹਾਡੀ ਮਿਲੀ ਭੁਗਤ ਗੱਲ ਚੱਕ ਹੋਇਆ ਰੇਤਾ। ਜੇ ਆ ਆਮ ਲੋਕਾਂ ਲਈ ਬਣਾਇਆ ਗਿਆ ਸੀ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਖੱਜਲ ਖੁਆਰੀ ਹੁੰਦੀ, ਬੜੇ ਮਹਿੰਗੇ ਭਾਅ ਤੇ ਰੇਤਾ ਖਰੀਦਦੇ ਸੀ। ਪਰ ਉਹ ਤੋਂ ਬਾਅਦ ਇਹ ਰੇਤਾ ਥੋੜਾ ਚਿਰ ਪਿਆ ਰਿਹਾ, ਹੁਣ ਪਤਾ ਨਹੀਂ ਇਹ ਕਿੱਥੇ ਚੱਲ ਗਿਆ ਰਾਤੋਂ ਰਾਤ ਇਹਨੂੰ।
ਕਿੰਨੇ ਕੁ ਦਿਨ, ਕਿੰਨੇ ਕੁ ਹੋ ਗਏ?
ਮੇਰਾ ਖਿਆਲ ਇਹ ਹੋ ਗਏ ਜੀ 2 ਕੁ ਮਹੀਨੇ, ਮਹੀਨਾ ਡੇਢ ਮਹੀਨਾ ਹੋ ਗਿਆ ਜੀ ਚੱਕੇ ਨੂੰ, ਉਹ ਤੋਂ ਬਾਅਦ ਨਹੀਂ ਦਿਖਿਆ ਇਹ।
ਸਰਕਾਰਾਂ ਨੇ ਤਾਂ ਪ੍ਰੈਸ ਕਾਨਫਰੰਸਾਂ ਕਰਤੀਆਂ, ਇੱਥੇ ਲਿਆ ਕੇ ਮੰਤਰੀ ਬਿਠਾਤੇ, ਮੰਤਰੀ ਨੇ ਖੁਦ ਇਨੌਗਰੇਸ਼ਨ ਕੀਤੀ, ਟਰੈਕਟਰ ਨੂੰ ਹਰੀ ਝੰਡੀ, ਮੈਂ ਵੀ ਉੱਥੇ ਉਸ ਸਮੇਂ ਇੱਥੇ ਹੀ ਸੀਗਾ, ਹਰੀ ਝੰਡੀ ਉਹਨਾਂ ਨੇ ਟਰੈਕਟਰ ਨੂੰ ਦਿੱਤੀ ਸੀ, ਬੜਾ ਤਾਮਝਾਮ ਸੀਗਾ ਇੱਥੇ, ਪੱਤਰਕਾਰਾਂ ਦਾ ਪੂਰਾ ਜਮਾਵੜਾ ਚੰਡੀਗੜ੍ਹ ਤੋਂ ਬੁਲਾਇਆ ਗਿਆ ਸੀਗਾ।
ਉਹ ਆਪਾਂ ਸਾਰਿਆਂ ਨੇ ਦੇਖਿਆ ਕਿ ਸਰਕਾਰ ਦਾ ਇੱਕ ਖਾਸ ਮੰਤਵ ਹੈ ਕਿ ਇਹ ਨਾ ਪਬਲਿਸਿਟੀ ਚਾਹੁੰਦੇ ਹਰ ਗੱਲ ਤੋਂ। ਜਦੋਂ ਪਬਲਿਸਿਟੀ ਹੋਣ ਤੇ ਬਾਅਦ ਇਹਨਾਂ ਦਾ ਪ੍ਰੋਜੈਕਟ ਫੇਲ ਹੋ ਜਾਂਦਾ, ਫਿਰ ਇਹ ਯੂ ਟਰਨ ਲੈਂਦੇ। ਇਹਦੇ ਚ ਸ਼ਾਇਦ ਯੂ ਟਰਨ ਵੀ ਨਹੀਂ ਲਿਆ ਗਿਆ, ਪਤਾ ਹੀ ਨਹੀਂ ਇਹਨਾਂ ਨੂੰ ਵੀ ਕਿਆ ਹੋ ਰਿਹਾ। ਸਰਕਾਰ ਦੀਆਂ ਜਿੰਨੀਆਂ ਵੀ ਨੀਤੀਆਂ ਲੋਕਾਂ ਲਈ ਲਾਗੂ ਕੀਤੀਆਂ ਸੀ, ਸਾਰੀਆਂ ਫੇਲ ਸਾਬਤ ਹੋਈਆਂ, ਉਹਦਾ ਕਿਸੇ ਬੰਦੇ ਨੂੰ ਕੋਈ ਫਾਇਦਾ ਨਹੀਂ ਮਿਲ ਰਿਹਾ। ਇਹ ਰੇਤੇ ਦੀ ਪਾਲਿਸੀ ਜੇਕਰ ਇਹਨਾਂ ਨੇ ਬਣਾਈ ਸੀ ਤਾਂ ਸਰਕਾਰ ਚਾਹੁੰਦੀ ਤਾਂ ਇਸ ਦਾ ਪਹਿਲਾਂ ਟੈਸਟਿੰਗ ਹੁੰਦੀ ਵੀ ਇਹ ਰੇਤਾ ਲੱਗਣ ਯੋਗ ਵੀ ਹੈ।
ਤਾਂ ਇਹਨੂੰ ਇੱਥੇ ਤੱਕ ਪੁੱਜਦੇ ਕਰਦੇ। ਉਸ ਤੋਂ ਬਾਅਦ ਜਿਹੜੇ ਆਮ ਲੋਕ ਸੀ, ਉਹ ਤਾਂ ਵਿਚਾਰੇ ਇੱਥੇ ਟਰੈਕਟਰ ਟਰਾਲੀਆਂ, ਕਈ ਲੇਬਰ ਵਾਲੇ ਵੀ ਉਰੇ ਬਹਿੰਦੇ ਰਹੇ ਆ ਕੇ ਵੀ ਸਾਨੂੰ ਰੋਜ਼ਗਾਰ ਮਿਲੂਗਾ, ਪਰ ਰੋਜ਼ਗਾਰ ਤਾਂ ਕਿਸੇ ਨੂੰ ਨਹੀਂ ਮਿਲਿਆ। ਉਸ ਘਰ ਤੋਂ ਰੋਟੀ ਲੈ ਕੇ ਆਉਂਦੇ ਸੀ ਸਾਰਾ ਦਿਨ, ਸ਼ਾਮ ਨੂੰ ਵਿਹਲੇ ਜਾਂਦੇ ਸੀ ਇੱਥੋਂ। ਕੋਈ ਰੋਜ਼ਗਾਰ ਦੇ ਨਾਂ ਦੀ ਇੱਥੇ ਸਰਕਾਰ ਨੇ ਜਿੰਨਾ ਵੀ ਅੱਜ ਤੱਕ ਸਾਡੇ ਏਰੀਏ 'ਚ ਜਿੰਨੇ ਵੀ ਪ੍ਰੈਸ ਕਾਨਫਰੰਸਾਂ ਹੋਈਆਂ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਦੀ ਜ਼ਮੀਨ ਹੋਵੇ, ਚਾਹੇ ਇਹ ਹੋਵੇ ਜਾਂ ਨਜਾਇਜ਼ ਕਬਜ਼ੇ ਹੋਣ, ਉਹ ਪਬਲਿਸਿਟੀ ਸਟੰਟ ਹੁੰਦਾ। ਇੱਕ ਇਕੱਠ ਕਰਦੇ, ਬੜੇ ਵੱਡੇ ਲੈਵਲ ਤੇ ਪ੍ਰੈਸ ਬੁਲਾਈ ਜਾਂਦੀ ਹੈ, ਇੱਕ ਬੈਨਰ ਜਿਹਾ ਲਾ ਦਿੰਦੇ ਪਿੱਛੇ ਕਿ ਅਸੀਂ ਬਹੁਤ ਵਧੀਆ ਕੰਮ ਕਰ ਰਹੇ, ਪਰ ਉਹ ਤਾਮ ਝਾਮੇ ਰਹਿੰਦਾ, ਉਹਦੇ ਤੇ ਅੱਗੇ ਕਿਸੇ ਨੂੰ ਬੈਨੀਫਿਟ ਕੋਈ ਨਹੀਂ ਮਿਲਦਾ।
ਤੇ ਹੁਣ ਕਿਵੇਂ ਦੇਖਦੇ ਹੋ ਇਹ ਪੂਰਾ ਤਾਮਝਾਮ ਜਿਹੜਾ ਸ਼ੁਰੂ ਕੀਤਾ?
ਰੇਤਾ ਤਾਂ ਮਿੱਟੀ ਬਹੁਤ ਹੀ ਰੇਤੇ ਦੇ ਵਿੱਚ, ਤਾਂ ਨਹੀਂ ਪਾਸ ਹੋਇਆ ਜੀ, ਮਿਸਤਰੀਆਂ ਨੇ ਰਿਜੈਕਟ ਕਰਿਆ ਜੀ ਇਹ। ਹਾਂਜੀ, ਮਿੱਟੀ ਬਹੁਤ ਹੀ ਇਹਦੇ 'ਚ।
ਪਰ ਇਸ ਮਹਿਕਮੇ ਦੇ ਉਸ ਸਮੇਂ ਜਿਹੜੇ ਸਕੱਤਰ ਸੀਗੇ ਕ੍ਰਿਸ਼ਨ ਕੁਮਾਰ, ਉਹ ਤਾਂ ਇਮਾਨਦਾਰ ਬੜੇ ਸੀਗੇ, ਉਹਨਾਂ ਨੇ ਕੁਆਲਿਟੀ ਨਹੀਂ ਚੈੱਕ ਕੀਤੀ ਫਿਰ?
ਉਹ ਤਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਕਿ ਅਸੀਂ ਤਾਂ ਸਾਰੇ ਉਹਨਾਂ ਨੂੰ ਇੰਨਾ ਇਮਾਨਦਾਰ ਮੰਨਦੇ ਹਾਂ ਕਿ ਜਿਹੜੇ ਮਹਿਕਮੇ 'ਚ ਜਾਂਦੇ ਉਹ ਸੁਧਾਰ ਕਰਦੇ ਹੈ, ਪਰ ਆਹ ਮਹਿਕਮਾ ਉਹਨਾਂ ਤੇ ਸੁਧਰਿਆ ਨਹੀਂ ਗਿਆ। ਕੀ ਇੱਥੇ ਵੀ ਜਿਹੜੇ ਮਾਈਨਿੰਗ ਮਾਫੀਆ ਐਡਾ ਬੋਲਬਾਲਾ ਹੈ ਕਿ ਉਹ ਕਿਸੇ ਤੋਂ ਵੀ ਨਹੀਂ ਡਰਦਾ। ਇਹ ਬੈਠੇ ਨੇ ਇੱਥੇ ਨਾਕਾ ਲਾਈ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਕਿਆ ਹੋ ਰਿਹਾ ਮਾਈਨਿੰਗ ਵਿਭਾਗ ਦੇ। ਜੇਕਰ ਕੋਈ ਪਿੰਡ ਵਾਲਾ ਨਾ ਨਦੀ ਚੋਂ ਵਿਚਾਰਾ ਰੇੜੇ ਤੇ ਵੀ ਰੇਤਾ ਲਿਆਵੇ, ਉਹਨੂੰ ਫੜ ਕੇ ਪਰਚਾ ਦਿੰਦੇ ਇਹ ਵੀ ਅੰਦਰ ਦੋ ਇਹਨਾਂ ਨੂੰ ਚੱਕ ਹੈ। ਜਾਣੀ ਕਿ
ਕਰਾ ਕਿਉਂ ਲਿਆ ਇਹ ਜੇ ਮਾਈਨਿੰਗ ਮਾਫੀਆ ਪੂਰਾ ਚੱਲ ਰਿਹਾ? ਕਹਿੰਦੇ ਸੀ ਸਰਕਾਰਾਂ ਦੀ ਸ਼ਹਿ ਤੋਂ ਬਿਨਾਂ ਚੱਲਦਾ ਨਹੀਂ ਸੀ, ਤੇ ਫਿਰ ਸਰਕਾਰਾਂ ਤਾਂ ਹੁਣ ਵੀ ਹੈਗੀਆਂ, ਤੇ ਹੁਣ ਫਿਰ ਕੌਣ ਕਰਾ?
ਉਹ ਸਰਕਾਰੇ ਕਰਾ ਰਹੀ ਜੀ। ਜਿਹੜੇ ਪਹਿਲਾਂ ਦੂਸਰਿਆਂ ਨੂੰ ਚੋਰ ਕਹਿੰਦੇ ਸੀ ਵੀ ਜਿੰਨੀਆਂ ਵੀ ਦੂਸਰੀਆਂ ਪਾਰਟੀਆਂ ਤਾਂ ਜੀ ਚੋਰ ਹੈ ਜੀ, ਇਹ ਹਰ ਚੀਜ਼ 'ਚ ਕਮਿਸ਼ਨ ਲੱਭਦੇ, ਹੁਣ ਫਿਰ ਦੱਸ ਦੇਣ ਵੀ ਹੁਣ ਕਿੱਥੋਂ ਆ ਰਿਹਾ ਆ। ਤੁਹਾਨੂੰ ਦਿਖਾ ਦਿੰਦੇ ਇੱਥੇ ਅਭੀ ਪਰ ਹੈ ਜੀ, ਇਹ ਲੱਗਦੇ ਲਾਗਦੇ ਪਿੰਡ ਹੈ, ਰਾਤ ਨੂੰ ਦੇਖ ਲਓ ਜਾ ਕੇ, ਟਿੱਪਰ ਚੱਲਦੇ, ਟਿੱਪਰਾਂ ਨਾਲ ਲੋਕਾਂ ਦੀਆਂ ਸੜਕਾਂ ਤੋੜਤੀਆਂ। ਕਈ ਵਾਰੀ ਓਵਰਲੋਡ ਚੱਲਦੇ ਚੱਲਦੇ ਲੋਕਾਂ ਦੀਆਂ ਕੰਧਾਂ 'ਚ ਵੱਜਦੇ, ਲੋਕਾਂ ਦੇ ਮਕਾਨ ਢਾਹ ਤੇ। ਆ ਤੁਸੀਂ ਭਰਤਗੜ੍ਹ ਤੇ ਦੇਖ ਲਿਓ, ਰੋਪੜ ਤੱਕ ਸੜਕ 'ਚ ਇੰਨੇ ਇੰਨੇ ਫੁੱਟ ਟੋਏ ਡੂੰਘੇ ਪਾਤੇ ਟਿੱਪਰਾਂ ਨਾਲ। ਜਿਹੜਾ ਮਾਲ ਓਵਰਲੋਡ ਆ ਰਿਹਾ, ਉਹ 2 ਨੰਬਰ ਦਾ ਮਾਲ ਆ ਰਿਹਾ ਜੀ ਸਾਰਾ। ਕਿ ਇਹਨਾਂ ਦੀਆਂ ਕਿ ਅੱਖਾਂ ਮੀਚੀਆਂ ਆ? ਪੁਲਿਸ ਨੂੰ ਨਹੀਂ ਪਤਾ ਕਿ ਇਹ ਰੋਡ ਪਰ ਨਹੀਂ ਚੱਲਦੇ ਕਿ ਹੈਲੀਕਾਪਟਰਾਂ 'ਚ ਜਾਂਦੀ ਸਰਕਾਰ? ਅਨੰਦਪੁਰ ਸਾਹਿਬ ਹਲਕਾ ਬੈਂਸ ਦਾ ਆਪਣਾ ਹੈ, ਕਿਆ ਉੱਥੇ ਮਾਈਨਿੰਗ ਨਹੀਂ ਹੁੰਦੀ? ਸਭ ਨੂੰ ਪਤਾ ਹੈ ਜੀ। ਪਰ ਉਹ ਕਹਿੰਦੇ ਵੀ ਜਦੋਂ ਸਾਹਮਣੇ ਵਾਲਾ ਕਰਦਾ ਤਾਂ ਉਹ ਚੋਰ ਹੈ, ਮੈਂ ਕਰਾਂ ਤਾਂ ਮੈਂ ਸਾਧ ਹੈ। ਉਹ ਇਹਨਾਂ ਪਰ ਲਾਗੂ ਹੋ ਰਿਹਾ ਹੈ ਸਾਰਾ ਸਰਕਾਰ ਦਾ ਜੋ ਵੀ ਹੈ। ਮਾਈਨਿੰਗ ਮਾਫੀਆ ਨਾ ਕਿਸੇ ਤੇ ਕੰਟਰੋਲ ਹੋਇਆ, ਨਾ ਇਹਨਾਂ ਤੇ ਹੋਇਆ। ਦੋ ਚੀਜ਼ਾਂ ਪੰਜਾਬ ਵਿੱਚ ਪੂਰੇ ਧੜੱਲੇ ਨਾਲ ਚੱਲਦੀਆਂ, ਇੱਕ ਨਸ਼ਾ ਤੇ ਇੱਕ ਰੇਤ ਬਜਰੀ ਦੀ ਮਾਈਨਿੰਗ। ਇਹਨੂੰ ਕੋਈ ਸਰਕਾਰ ਨਾਲ ਨਾ ਪਿਛਲੀਆਂ ਨਾ ਚਲੋ ਪਾਇਆ ਹੋਊਗਾ ਜਿਹੜਾ ਪਾਇਆ, ਇਹਨਾਂ ਨੇ ਤਾਂ ਜਮੇ ਹੀ ਖੁੱਲਾ ਛੱਡਤਾ ਆ। ਇੱਥੇ ਸਾਡੇ ਨੇੜੇ ਤੇੜੇ ਨਾ ਜੇ ਕੋਈ ਵਧੀਆ ਗੱਡੀ ਲੈ ਲੈਂਦਾ ਜੀ, ਉਹਨੂੰ ਸ਼ਾਮ ਨੂੰ ਗੈਂਗਸਟਰ ਦਾ ਫੋਨ ਆਉਂਦਾ ਵੀ ਇੰਨੇ ਪੈਸੇ ਲਿਆ ਕੇ ਤਿਆਰ ਰੱਖੀ, ਨਹੀਂ ਤੇਰੇ ਨਿਆਣੇ ਮਾਰ ਦੇਣੇ।
ਲੋਕ ਆਪਣਾ ਪੈਸਾ ਆਪਣੇ ਤੇ ਨਹੀਂ ਵਰਤ ਰਹੇ। ਇੰਨਾ ਡਰ ਇਹਨਾਂ ਲੋਕਾਂ ਦੀ ਸਰਕਾਰ ਵਿੱਚ ਪੈ ਗਿਆ, ਜਿਹੜੇ ਕਹਿੰਦੇ ਤੇ ਅਸੀਂ ਗੁੰਡਾ ਰਾਜ ਖਤਮ ਕਰ ਦੂੰਗੇ ਨਾ, ਕੋਈ ਗੁੰਡਾ ਰਾਜ ਖਤਮ ਨਹੀਂ ਹੋਇਆ ਜੀ। ਸਮਕਾ ਸਾਰਾ ਕੁਝ ਦੁੱਗਣਾ ਹੋਇਆ ਪਿਆ। ਤੁਸੀਂ ਕਿਸੇ ਨੂੰ ਪੁੱਛ ਲਓ, ਮੈਨੂੰ ਛੱਡੋ, ਇਹਨੂੰ ਪੁੱਛੋ, ਇਹਨਾਂ ਨੂੰ ਪੁੱਛੋ, ਜਿੰਨੇ ਬੰਦੇ ਖੜੇ ਇੱਥੇ, ਵੀ ਇਹ ਜਿਹੜਾ ਸੁਧਾਰ ਹੋਇਆ, ਸੁਧਾਰ ਕੋਈ ਨਹੀਂ ਹੈ ਜੀ, ਨੁਕਸਾਨ ਹੈ ਸਾਡਾ।
ਧੰਨਵਾਦ ਜੀ। ਤਾਂ ਇਹ ਸੂਰਤ ਹਾਲ ਹੈ, 1.5 ਸਾਲ ਬਾਅਦ ਜਿਹੜੀ ਪਾਲਿਸੀ ਬਣਾਈ ਗਈ ਸੀ, ਜਿਹੜਾ ਨਵਾਂ ਪਲਾਨ ਤਿਆਰ ਕੀਤਾ ਗਿਆ ਸੀ, ਉਹਦਾ ਇਹ ਹਾਲ ਹੈਗਾ। ਖਾਲੀ ਇਸ ਸਮੇਂ ਪੂਰਾ ਏਰੀਆ ਪਿਆ। ਹਾਲਾਂਕਿ ਜਦੋਂ ਸ਼ੁਰੂਆਤ ਕੀਤੀ ਗਈ ਸੀ ਤਾਂ ਬੜੇ ਉੱਚੇ ਉੱਚੇ ਇੱਕ ਤਰੀਕੇ ਦਾ ਟਿੱਬੇ ਕਹਿ ਲਓ, ਟਿੱਬੇ ਬਣਾ ਦਿੱਤੇ ਗਏ ਸੀ ਰੇਤ ਦੇ। ਤੇ ਹੁਣ ਆ ਇੱਕ ਛੋਟਾ ਜਿਹਾ ਦੇਖੋ ਇਹ ਢੇਰੀ ਜਿਹੀ ਪਈ ਆ ਇੱਥੇ, ਜਸਟ ਹੁਣ ਇੰਨੀ ਕੁ ਰੇਤ ਰਹਿ ਗਈ ਆ। ਤਾਂ ਹਾਲਾਂਕਿ ਚੱਲਿਆ ਇੱਕ ਦਿਨ ਵੀ ਨਹੀਂ, ਵੇਚਿਆ ਸ਼ਾਇਦ ਪਤਾ ਨਹੀਂ ਇੱਕ ਟਰਾਲੀ ਵੀ ਨਹੀਂ ਹੋ, ਪਰ ਰੇਤਾ ਗਾਇਬ ਹੋਇਆ। ਇਹਦੀ ਜਾਂਚ ਦੀ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, new Chandigarh, Mohali.